ਤੰਦਰੁਸਤ ਰਹਿਣ ਲਈ ਚੰਗੇ ਡਾਕਟਰ ਦੀ ਲੋੜ ਨਹੀਂ, ਤੰਦਰੁਸਤ ਰਹਿਣ ਦੇ ਲਈ ਚੰਗੇ ਸਿਹਤ ਵਿਗਿਆਨ ਦੀ ਲੋੜ ਆ। ਤੁਹਾਡੇ ਵਿਚਾਰ ਹੀ ਤੁਹਾਡੀ ਤਾਕਤ ਨੇ।
ਦੇਖੋ, ਦਵਾਈਆਂ ਤਾਂ ਬਹੁਤ ਡਾਕਟਰ ਦੇ ਰਹੇ ਤੇ ਬਹੁਤ ਜ਼ਿਆਦਾ ਲੋਕ ਖਾ ਵੀ ਰਹੇ ਆ, ਪਰ ਸਾਡਾ ਕਨਸੈਪਟ ਆ ਤੁਹਾਨੂੰ ਕੁਦਰਤੀ ਸਾਇੰਸ ਨਾਲ ਜੋੜ ਕੇ। ਦੇਖੋ, ਇਹ ਘੜਾ ਨਹੀਂ ਹੈ, ਇਹ ਸਾਡਾ ਜੀਵਨ ਹੈ।
ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ ਦਵਾਈ ਮੁੱਖ ਨਹੀਂ ਗੀ, ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ ਵਿਚਾਰ ਮੁੱਖ ਨੇ।
ਸੈਂਟਰ ਦੀ ਓਪਨਿੰਗ ਤੁਸੀਂ ਕਦੋਂ ਦਾ ਪਲਾਨ ਹੈਗਾ?
ਇਹ ਜੀ ਸੰਡੇ ਦਾ ਪਲਾਨ ਆ ਜੀ, ਆਪਾਂ 8 ਤਰੀਕ ਨੂੰ, ਦਿਨ ਐਤਵਾਰ ਅਸੀਂ 8 ਸਤੰਬਰ ਦਾ ਓਪਨਿੰਗ ਕਰਨ ਜਾ ਰਹੇ ਹਾਂ।
ਮਤਲਬ 8 ਸਤੰਬਰ ਦਾ।
ਸਭ ਤੋਂ ਪਹਿਲੀ ਗੱਲ ਹੀ ਨੈਚੁਰਲ health ਸਾਇੰਸ ਨਾਲ ਕਰਾਂਗੇ, ਸਾਡੀ ਮੈਡੀਸਨ ਸੈਕੰਡਰੀ ਹੋਊਗੀ। ਅਤੇ ਇਸ ਤਰ੍ਹਾਂ ਦੇ ਪੇਸ਼ੈਂਟ ਆਉਣਗੇ ਫਰੂਕੀ ਸਾਹਿਬ, ਉਹ ਕਹਿਣਗੇ ਅਸੀਂ ਨਾਗੀ ਸਾਹਿਬ ਕੋਲ ਅਸੀਂ ਗਏ ਸਾਂ ਸੈਂਟਰ 'ਚ, ਪਰ ਅਸੀਂ ਦਵਾਈ ਤਾਂ ਲਈ ਨਹੀਂ, ਪਰ ਉਹਨਾਂ ਦੇ ਨਾਲ ਅਸੀਂ ਵਿਚਾਰ ਸਾਂਝੇ ਕੀਤੇ, ਉਹ ਵਿਚਾਰ ਦੇ ਨਾਲ ਹੀ ਅਸੀਂ ਠੀਕ ਹੋ ਗਏ ਹਾਂ। ਜ਼ਰੂਰੀ ਨਹੀਂ ਕਿ ਅਸੀਂ ਆਪਦੇ ਮੱਥੇ ਤੇ ਲਿਖਾ ਕੇ ਜਾਣਾ ਕਿ ਮੈਂ ਬਿਮਾਰੀ ਨਾਲ ਮਰਿਆ, ਪਰ ਕੁਦਰਤ ਨੇ ਬੜੇ ਰਸਤੇ ਸਾਨੂੰ ਦਿੱਤੇ ਆ।
ਮਾਈਗ੍ਰੇਨ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਡਾਇਬੀਟੀਜ਼ ਹੋ ਗਿਆ, ਪਿੰਪਲ ਹੋ ਗਏ, ਫਿੰਸੀਆ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਸਕਿਨ ਇਨਫੈਕਸ਼ਨ ਹੋ ਗਈ ਔਰ ਦਿਮਾਗ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ।
ਪਿਛਲੇ 7 ਸਾਲ ਤੋਂ ਆਪਾਂ ਸੇਵਾਵਾਂ ਦੇ ਰਹੇ ਸੀ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਪੇਸ਼ੈਂਟ ਆ ਰਹੇ ਸੀ ਸਾਡੇ ਕੋਲ, ਉਹ ਸਰੀਰਕ ਘੱਟ ਤੇ ਮਾਨਸਿਕ ਰੋਗੀ ਜ਼ਿਆਦਾ ਸੀ। 12 ਘੰਟੇ ਘੜੇ 'ਚ ਪਾਣੀ ਰੱਖਣ ਤੋਂ ਬਾਅਦ ਜੇ ਪਾਣੀ ਹਰ ਘੰਟੇ ਬਾਅਦ ਇੱਕ ਗਲਾਸ ਪੀਂਦਾ, ਕਈ ਪ੍ਰਕਾਰ ਦੇ ਉਹਦੇ ਜਿਹੜੇ ਰੋਗ ਆ ਉਹ ਘੜਾ ਠੀਕ ਕਰ ਦਿੰਦਾ।
ਘੜਾ ਠੀਕ ਕਰ ਦਿੰਦਾ ਜੀ, ਫਿਰ ਡਾਕਟਰਾਂ ਦੀ ਕੀ ਲੋੜ ਹੈ?
ਕੱਲਾ ਖਾਣਾ ਖਾਣ ਦੇ ਨਾਲ ਆਪਾਂ ਤੰਦਰੁਸਤ ਨਹੀਂ ਹੋ ਸਕਦੇ ਕਿ ਖਾਣੇ ਦੇ ਵਿੱਚ ਜਦੋਂ ਤੱਕ ਖੁਰਾਕੀ ਤੱਤ ਨਹੀਂ ਹੋਣਗੇ, ਨਿਊਟ੍ਰੀਸ਼ਨ ਨਹੀਂ ਆਏਗਾ, ਉਦੋਂ ਤੱਕ ਉਸ ਖਾਦੇ ਖਾਣੇ ਦਾ ਕੋਈ ਫਾਇਦਾ ਨਹੀਂ। ਪਾਲਕ, ਪੁਦੀਨਾ, ਧਨੀਆ, ਕੜੀ ਪੱਤਾ, ਮੂਲੀ ਦੇ ਪੱਤੇ, ਚੁਕੰਦਰ ਦੇ ਪੱਤੇ, ਤੁਲਸੀ, ਨਿੰਮ, ਬੜੇ ਤਰ੍ਹਾਂ ਦੇ ਪੱਤੇ ਆਉਂਦੇ, ਉਹਨਾਂ ਦੇ ਵਿੱਚੋਂ ਕੋਈ 5 ਪੱਤੇ ਲੈ ਕੇ, ਇਹ ਵਾਅਦਾ ਵਾ ਸਾਡਾ ਵੀ ਪਹਿਲੇ 21 ਦਿਨ ਅਗਰ ਤੁਸੀਂ ਲਗਾਤਾਰ ਇਹ ਜੂਸ ਪੀਂਦੇ ਹੋ, ਤੁਹਾਡੀ ਸ਼ੂਗਰ ਬੈਲੈਂਸ ਹੋਣ ਲੱਗ ਜਾਏਗੀ 5 ਪੱਤਿਆਂ ਨਾਲ।
ਅਸੀਂ ਸਮਝਣ ਨੂੰ ਤਿਆਰ ਨਹੀਂ ਹੈ, ਅਸੀਂ ਸਟੇਟਸ ਸਿੰਬਲ 'ਚ ਆ ਗਏ ਹਾਂ। ਕਿਉਂਕਿ ਜੇ ਅੱਜ ਵੀ ਸਾਡੇ ਘਰ ਦੇ ਵਿੱਚ ਘੜਾ ਪਿਆ ਹੈ, ਉਹ ਕਹਿੰਦਾ ਵੇਖਣ ਵਾਲਾ ਕਹੂਗਾ ਯਾਰ ਇਹ ਪੁਰਾਣੇ ਜ਼ਮਾਨੇ ਵਾਲਾ ਤੁਰਿਆ ਫਿਰਦਾ। ਸ਼ਬਦ ਹੀ ਸਾਡੀ ਤਾਕਤ ਆ ਔਰ ਸ਼ਬਦ ਹੀ ਸਾਡੀ ਦਵਾਈ ਆ। ਤੇ ਜੇ ਇਨਸਾਨ ਨੂੰ ਸ਼ਬਦ ਵਧੀਆ ਮਿਲ ਜਾਂਦੇ ਆ, ਔਰ ਤੁਸੀਂ ਦੇਖੋ ਉਹਨੂੰ ਕਿਸੇ ਵੀ ਦਵਾਈ ਦੀ ਜ਼ਰੂਰਤ ਨਹੀਂ ਪੈਂਦੀ।
ਸ਼ਬਦ ਕੀ ਜੀ?
ਤੂੰ ਠੀਕ ਨਹੀਂ ਹੋ ਸਕਦਾ, ਇਹ ਹੁਣ ਸਾਰੀ ਉਮਰ ਤੇਰੇ ਨਾਲ ਹੀ ਜਾਣਾ, ਇਹ ਮੜੀਆਂ ਤੱਕ ਰਹੂਗਾ। ਸ਼ਬਦ ਜੇ ਰੋਗ ਲੱਖ ਦਾ ਠੀਕ ਵੀ ਹੋ ਸਕਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਤੁਹਾਡੀ ਮੁਲਾਕਾਤ ਹੈਗੀ ਹੈ ਜਿਹੜੀ ਦੋ ਉਹਨਾਂ ਡਾਕਟਰਾਂ ਨਾਲ ਕਰਵਾਉਣ ਜਾ ਰਹੇ ਹਾਂ ਜੋ ਪਿਛਲੇ ਕਈ ਸਾਲਾਂ ਤੋਂ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਤੇ ਹੁਣ ਇਹਨਾਂ ਨੇ ਜਿਹੜਾ ਲੋਕਾਂ ਨੂੰ ਪਰਮਾਨੈਂਟ ਸੇਵਾਵਾਂ ਦੇਣ ਦਾ ਪਲਾਨ ਬਣਾ ਰਿਹਾ ਹੈ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਜ਼ਰੀਏ, ਜਿਹੜਾ ਕਿ ਕ੍ਰਿਸਟਲ ਪਲਾਜ਼ਾ ਮਾਰਕੀਟ, ਛੋਟੀ ਬਾਰਾਂਦਰੀ ਪਾਰਟ 1, ਗੜਾ ਰੋਡ ਦੇ ਉੱਤੇ ਅਸੀਂ ਕਹਿ ਲਈਏ ਕਿ ਸਥਿਤ ਹੈਗਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। Welcome to wellness world ਦੇ ਲੋਗੋ ਦੇ ਨਾਲ ਜਿਹੜੀ ਸ਼ੁਰੂਆਤ ਹੈਗੀ ਹੈ, ਡਾਕਟਰ ਨਾਗੀ ਤੇ ਡਾਕਟਰ ਕਰਨ ਜਿਹੜਾ ਇਹ ਸੇਵਾਵਾਂ ਹੈਗੀਆਂ ਸਿਹਤ ਨਾਲ ਸੰਬੰਧਿਤ ਇੱਥੇ ਸ਼ੁਰੂ ਕਰਨ ਜਾ ਰਹੇ ਨੇ। ਸਾਡੇ ਨਾਲ ਡਾਕਟਰ ਨਾਗੀ ਨੇ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ haqeeqat TV ਪੰਜਾਬੀ ਤੇ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ haqeeqat TV ਪੰਜਾਬੀ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਹਾਜ਼ਰੀ ਭਰੀ, ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਸੈਂਟਰ ਦੀ ਓਪਨਿੰਗ ਦੀ ਕਰਨ ਜਾ ਰਹੇ ਹਾਂ। ਅਸੀਂ ਇੱਥੇ ਅੱਜ ਪਹੁੰਚੇ ਹੋਏ ਹਾਂ।
ਸੈਂਟਰ ਦੀ ਓਪਨਿੰਗ ਤੁਸੀਂ ਕਦੋਂ ਦਾ ਪਲਾਨ ਹੈਗਾ?
ਇਹ ਜੀ ਸੰਡੇ ਦਾ ਪਲਾਨ ਆ ਜੀ, ਆਪਾਂ 8 ਤਰੀਕ ਨੂੰ ਦਿਨ ਐਤਵਾਰ ਅਸੀਂ 8 ਸਤੰਬਰ ਦਾ ਓਪਨਿੰਗ ਕਰਨ ਜਾ ਰਹੇ ਹਾਂ ਜੀ ਆਪਾਂ।
ਮਤਲਬ 8 ਸਤੰਬਰ ਦਾ? ਜੀ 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 ਚਲੋ ਸਾਡੇ ਨਾਲ ਡਾਕਟਰ ਕਰਨ ਵੀ ਨੇ।
ਹਾਂਜੀ
ਕਰਨ ਸਰ, ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਕੀਕਤ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਕਿ ਸਾਰੀ ਸੰਗਤ ਦੀ ਬਦੌਲਤ ਔਰ ਸਾਡੇ ਗੁਰੂ ਦੀ ਬਦੌਲਤ, ਜਿਨ੍ਹਾਂ ਤੋਂ ਅਸੀਂ ਸਿੱਖ ਕੇ ਅੱਜ ਇਸ ਪਲੇਟਫਾਰਮ ਤੇ ਖੜ੍ਹੇ ਹਾਂ ਔਰ ਅੱਜ ਐਡਾ ਡਿਸੀਜਨ ਲੈ ਰਹੇ ਕਿ ਲੋਕਾਂ ਨੂੰ ਅਸੀਂ ਸੇਵਾ ਦੇ ਸਕੀਏ, ਕਿਉਂਕਿ ਤੁਸੀਂ ਦੇਖ ਰਹੇ ਹੋਵੋਗੇ ਵੀ ਕਾਫੀ ਟਾਈਮ ਤੋਂ ਦਾਸ ਔਰ ਨਾਗੀ ਸਰ ਅਸੀਂ ਕਾਫੀ ਪੇਸ਼ੈਂਟਾਂ ਨੂੰ ਸੇਵਾ ਦੇ ਰਹੇ ਹਾਂ, ਸੰਗਤ ਨੂੰ ਸੇਵਾ ਦੇ ਰਹੇ ਹਾਂ। ਔਰ ਅੱਜ ਚਲੋ ਵਾਹਿਗੁਰੂ ਨੇ ਇੱਥੋਂ ਤੱਕ ਦਾ ਕੀਤਾ ਵਾ ਕਿ ਅਸੀਂ ਪਰਮਾਨੈਂਟ ਸੇਵਾ ਜਿਹੜੀ ਪੇਸ਼ੈਂਟ ਨੂੰ ਦੇ ਸਕੀਏ। ਸੋ ਉਹਦਾ ਉਪਰਾਲਾ ਕਰਨ ਲਈ ਅੱਜ ਆਪਾਂ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਜੋ ਕਿ ਓਪਨ ਕਰਨ ਜਾ ਰਹੇ ਹਾਂ, ਜਿਹਦੀ ਕਿ ਓਪਨਿੰਗ ਡੇਟ 8 ਤਰੀਕ ਆ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਤੁਹਾਨੂੰ, ਤੁਸੀਂ ਹਮੇਸ਼ਾ ਹੀ ਸਾਨੂੰ ਸ਼ਿਕਾਇਤ ਕਰਦੇ ਹੋ ਕਿ ਸਾਨੂੰ ਐਡਰੈਸ ਜ਼ਰੂਰ ਦੇ ਦਿਆ ਕਰੋ। ਐਡਰੈਸ ਮੈਂ ਤੁਹਾਨੂੰ ਦਿਖਾਤਾ, ਇਹ ਕ੍ਰਿਸਟਲ ਪਲਾਜ਼ਾ ਹੈਗਾ ਤੇ ਮੇਰੇ ਸਾਹਮਣੇ ਬਿਲਕੁਲ ਜਿਹੜਾ ਗੜਾ ਰੋਡ ਹੈਗਾ jalandhar ਦਾ, ਬੱਸ ਸਟੈਂਡ ਤੋਂ ਮਹਿਜ਼ 5-7 ਮਿੰਟਾਂ ਦੀ ਦੂਰੀ ਤੇ ਜਿਹੜਾ ਇਹ ਮਾਰਕੀਟ ਹੈਗੀ ਹੈ ਕ੍ਰਿਸਟਲ ਪਲਾਜ਼ਾ, ਜਿੱਥੇ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੀ ਓਪਨਿੰਗ ਹੈਗੀ ਹੈ ਜਿਹੜੀ ਇਤਵਾਰ ਵਾਲੇ ਦਿਨ ਜਿਹੜੀ ਕੀਤੀ ਜਾ ਰਹੀ ਹੈ। ਅੱਛਾ ਨਾਗੀ ਸਾਹਿਬ, ਕੀ ਖਾਸ ਹੋਣ ਵਾਲਾ ਹੈ ਸੈਂਟਰ, ਸਾਨੂੰ ਦਿਖਾਓਗੇ ਕਿੱਦਾਂ ਦਾ ਖਾਸ ਬਣਾਇਆ?
ਬਿਲਕੁਲ ਜੀ, ਬਿਲਕੁਲ, ਹਾਂਜੀ ਜ਼ਰੂਰ ਜੀ, ਕਿਉਂਕਿ ਆਪਣਾ ਜਿਹੜਾ ਮੇਨ ਮਕਸਦ ਹੈ ਕਿ ਤੁਹਾਨੂੰ ਪਤਾ ਪਿਛਲੇ 7 ਸਾਲ ਤੋਂ ਆਪਾਂ ਸੇਵਾਵਾਂ ਦੇ ਰਹੇ ਸੀ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਪੇਸ਼ੈਂਟ ਆ ਰਹੇ ਸੀ ਸਾਡੇ ਕੋਲ, ਉਹ ਸਰੀਰਕ ਘੱਟ ਤੇ ਮਾਨਸਿਕ ਰੋਗੀ ਜ਼ਿਆਦਾ ਸੀ। ਔਰ ਅਸੀਂ ਜਿੰਨਾ ਵੀ ਇੱਥੇ ਇਲਾਜ ਕਰਾਂਗੇ ਉਹ ਓਨਲੀ ਜਿਹੜੇ ਕਿ ਸ਼ੁਰੂਆਤ ਹੀ ਸਾਡੀ ਸ਼ਬਦਾਂ ਤੋਂ ਹੋਵੇਗੀ, ਕਿਉਂਕਿ ਸ਼ਬਦ ਹੀ ਸਾਡੀ ਤਾਕਤ ਆ ਔਰ ਸ਼ਬਦ ਹੀ ਸਾਡੀ ਦਵਾਈ ਆ। ਤੇ ਜੇ ਇਨਸਾਨ ਨੂੰ ਸ਼ਬਦ ਵਧੀਆ ਮਿਲ ਜਾਂਦੇ ਆ ਔਰ ਤੁਸੀਂ ਦੇਖੋ ਉਹਨੂੰ ਕਿਸੇ ਵੀ ਦਵਾਈ ਦੀ ਜ਼ਰੂਰਤ ਨਹੀਂ ਪੈਂਦੀ।
ਸ਼ਬਦ ਕੀ ਜੀ?
ਜੇ ਸ਼ਬਦ, ਕਿਹੜੇ ਸ਼ਬਦ? ਕਿ ਤੂੰ ਠੀਕ ਨਹੀਂ ਹੋ ਸਕਦਾ, ਇਹ ਹੁਣ ਸਾਰੀ ਉਮਰ ਤੇਰੇ ਨਾਲ ਹੀ ਜਾਣਾ, ਇਹ ਮੜੀਆਂ ਤੇ ਕਰੂਗਾ। ਸ਼ਬਦ ਜੇ ਰੋਗ ਲੱਖ ਦਾ ਠੀਕ ਵੀ ਹੋ ਸਕਦਾ। ਹੁਣ ਇੱਕ ਸ਼ਬਦ ਇਹ ਆ ਤੇ ਇੱਕ ਸ਼ਬਦ ਉਹ ਆ ਕਿ ਇਹ ਨਹੀਂ ਠੀਕ ਹੋ ਸਕਦਾ, ਪਰ ਨਹੀਂ, ਜੇ ਕੁਦਰਤ ਨੇ ਸਾਨੂੰ ਇਸ ਧਰਤੀ ਤੇ ਪੈਦਾ ਕੀਤਾ ਤੇ ਜ਼ਰੂਰੀ ਨਹੀਂ ਕਿ ਅਸੀਂ ਆਪਦੇ ਮੱਥੇ ਤੇ ਲਿਖਾ ਕੇ ਜਾਣਾ ਕਿ ਮੈਂ ਬਿਮਾਰੀ ਨਾਲ ਮਰਿਆ, ਪਰ ਕੁਦਰਤ ਨੇ ਬੜੇ ਰਸਤੇ ਸਾਨੂੰ ਦਿੱਤੇ ਆ। ਨੈਚੁਰਲ health ਸਾਇੰਸ ਦੁਆਰਾ ਅਸੀਂ ਆਪਣੇ ਰੋਗ ਨੂੰ ਠੀਕ ਕਰ ਸਕਦੇ ਹਾਂ।
ਅੱਛਾ, ਪਰ ਜਿਹੜੇ ਰੋਗ ਹੈਗੇ ਨੇ ਠੀਕ ਹੋਣਗੇ ਕਿਵੇਂ?
ਪਹਿਲੀ ਗੱਲ ਤਾਂ ਇਹ ਹੈ ਕਿ ਰੋਗ ਆਪਾਂ ਮੰਨਦੇ ਹੀ ਨਹੀਂ। ਰੋਗ ਅੱਜ ਮੰਨ ਕੇ ਲੋਕ ਕਮਜ਼ੋਰ ਹੋ ਚੁੱਕੇ ਆ। ਰੋਗ ਨੂੰ ਠੀਕ ਹੋਣ ਲਈ ਸਾਨੂੰ ਕੁਦਰਤ ਨੇ ਇੰਨੀਆਂ ਕੁ ਚੀਜ਼ਾਂ ਦਿੱਤੀਆਂ ਜਿੰਦਾ ਅੱਜ ਗੋਡ ਗਿਫਟ ਚੀਜ਼ਾਂ ਸਾਡੇ ਕੋਲ ਆ, ਸਿਰਫ ਉਹਦੇ ਲਈ ਸਾਨੂੰ ਕੋਈ ਨਾ ਕੋਈ ਸਾਡਾ ਜਰੀਆ ਬਣਦਾ ਜਾਂ ਕੋਈ ਨਾ ਕੋਈ ਸਾਨੂੰ ਉਹਦੇ ਬਾਰੇ ਗਾਈਡ ਕਰਦਾ। ਜਦੋਂ ਉਹਦੇ ਬਾਰੇ ਗਾਈਡ ਕਰਦਾ, ਪੂਰੀ ਨੌਲੇਜ ਹੇਠ ਆਪਾਂ ਚੱਲਦੇ ਹਾਂ, ਤਾਂ ਸਰੀਰ ਆਪਣੀ ਰਿਪੇਅਰ ਆਪ ਕਰਦਾ।
ਕੀ ਬਾਤ ਹੈ। ਸੋ ਤੁਸੀਂ ਦੇਖੋ, ਅਸੀਂ ਜਿਵੇਂ ਹੀ ਐਂਟਰ ਕਰਦੇ ਹਾਂ ਇੱਥੇ ਤਾਂ ਨਾਲ ਹੀ ਇੱਥੇ ਲਿਖਿਆ ਹੋਇਆ ਹੈ ਕਿ ਕੁਦਰਤ ਨਾਲ ਜੁੜ ਕੇ ਹੀ ਅਸੀਂ ਲੰਮੀ ਉਮਰ ਵਾਲੀ ਜ਼ਿੰਦਗੀ ਲੈ ਸਕਦੇ ਹਾਂ, ਲੰਮੀ ਉਮਰ ਵਾਲਾ ਜੀਵਨ ਅਸੀਂ ਲੈ ਸਕਦੇ ਹਾਂ। ਬਹੁਤ ਸਾਰੀਆਂ ਪ੍ਰੋਬਲਮਾਂ ਵੀ ਇੱਥੇ ਡਿਸਕ੍ਰਾਈਬ ਕੀਤੀਆਂ ਹੋਈਆਂ ਨੇ। ਮਾਈਗ੍ਰੇਨ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਡਾਇਬੀਟੀਜ਼ ਹੋ ਗਿਆ, ਪਿੰਪਲ ਹੋ ਗਏ, ਫਿੰਸੀਆ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਸਕਿਨ ਇਨਫੈਕਸ਼ਨ ਹੋ ਗਈ ਔਰ ਦਿਮਾਗ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ। ਔਰ ਅਸੀਂ ਖੋਲ੍ਹਦੇ ਹਾਂ, ਜਿਵੇਂ ਹੀ ਅਸੀਂ ਐਂਟਰ ਕਰਦੇ ਹਾਂ ਤਾਂ ਬਹੁਤ ਸੋਹਣੇ ਸੋਹਣੇ ਜਿਹੜੇ ਸਲੋਗਨ ਹੈਗੇ ਨੇ ਜਿਹੜੇ ਇੱਥੇ ਦਿੱਤੇ ਹੋਏ ਨੇ। ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦੇਖੋ, ਜਿਵੇਂ ਹੀ ਤੁਸੀਂ ਐਂਟਰ ਕਰਦੇ ਹੋ ਤਾਂ ਖੱਬੇ ਪਾਸੇ ਬੜੇ ਸੋਹਣੇ ਸੋਹਣੇ ਸਲੋਗਨ, ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ ਨੇ, ਜਿਵੇਂ ਕਿ ਅੱਜ ਪੰਜ ਤੱਤਾਂ ਦੀ ਕਮੀ ਕਰਕੇ ਹੀ ਸਾਡਾ ਸਰੀਰ ਰੋਗੀ ਹੁੰਦਾ ਹੈ। ਕਿਹੜੇ ਪੰਜ ਤੱਤ ਨੇ ਨਾਗੀ ਸਾਹਿਬ? ਤੁਸੀਂ ਇੱਥੇ ਆਂਦੇ ਸਾਰ ਹੀ ਲਿਖਿਆ ਵਾ ਕਿ ਜਿਹੜੇ ਪੰਜ ਤੱਤ ਹੈਗੇ ਨੇ ਉਹਨੇ ਕਰਕੇ ਜਿਹੜਾ ਸਰੀਰ ਹੈ ਸਾਡਾ ਰੋਗੀ ਹੋ ਜਾਂਦਾ ਹੈ।
ਬਿਲਕੁਲ ਸਹੀ ਗੱਲ ਹੈ। ਦੇਖੋ, ਸਭ ਤੋਂ ਪਹਿਲੇ ਨੰਬਰ ਤੇ ਹਵਾ, ਪਾਣੀ, ਮਿੱਟੀ, ਅਗਨੀ, ਆਕਾਸ਼, ਇਹ ਪੰਜ ਤੱਤ ਤੋਂ ਸਰੀਰ ਬਣਿਆ। ਤੇ ਜੇ ਇਹ ਪੰਜ ਤੱਤ ਸਾਨੂੰ ਨਹੀਂ ਮਿਲੇਗੀ, ਹੁਣ ਬੰਦਾ ਇੱਕ ਇਨਸਾਨ ਸਵੇਰ ਰੋਟੀ ਖਾ ਲੈਂਦਾ, ਉਹ ਦੁਪਹਿਰੇ ਫਿਰ ਡਿਮਾਂਡ ਕਰਦਾ ਕਿ ਮੈਂ ਫਿਰ ਰੋਟੀ ਖਾਵਾਂ, ਦੁਪਹਿਰੇ ਫਿਰ ਡਿਮਾਂਡ ਕਰਦਾ ਮੈਂ ਰੋਟੀ ਖਾਵਾਂ। ਦੇਖੋ, ਉਦੋਂ ਬਾਅਦ ਚ ਫਿਰ ਅਸੀਂ ਦੁਪਹਿਰੇ ਰੋਟੀ ਖਾਧੀ, ਫਿਰ ਰਾਤ ਨੂੰ ਫਿਰ ਡਿਮਾਂਡ ਕਰਦਾ ਮੈਂ ਰੋਟੀ ਖਾਵਾਂ। ਪਰ ਮੈਨੂੰ ਇੱਕ ਚੀਜ਼ ਦੱਸੋ, ਇਹਦੇ ਉੱਤੇ ਸਭ ਤੋਂ ਪਹਿਲਾ ਸਵਾਲ ਲਿਖਿਆ, ਕੀ ਤੁਹਾਨੂੰ ਯਾਦ ਹੈ ਕਿ ਮਿੱਟੀ ਉੱਪਰ ਨੰਗੇ ਪੈਰ ਤੁਸੀਂ ਕਦੋਂ ਤੁਰੇ?
ਨਹੀਂ, ਉਹਦੇ ਨਾਲ ਕੀ ਫਰਕ ਹੋਊਗਾ ਮਿੱਟੀ ਤੇ ਨੰਗੇ ਪੈਰ ਤੁਰਨ?
ਫਿਰ ਉਹੀ ਗੱਲ, ਅੱਜ ਸਾਡੀ ਬਾਡੀ ਮਿੱਟੀ ਦੇ ਨਾਲ ਜੁੜ ਕੇ, ਮਿੱਟੀ 'ਚ 108 ਤਰ੍ਹਾਂ ਦੇ ਖੁਰਾਕੀ ਤੱਤ ਮਿਲਦੇ। ਸਾਡਾ ਨਰਵਸ ਸਿਸਟਮ, ਉਹ ਮਿੱਟੀ ਨਹੀਂ ਆ, ਉਹ ਸਾਡੀ ਹੱਡੀ ਆ। ਉਹ ਮਿੱਟੀ ਨਹੀਂ ਆ, ਉਹ ਸਾਡੇ ਨਰਵਸ ਸਿਸਟਮ ਨੂੰ ਟੋਨ ਅਪ ਕਰਦੀ ਹੈ। ਉਹ ਮਿੱਟੀ ਨਹੀਂ ਆ, ਉਹ ਸਾਡੇ ਪੈਰ ਦੀ ਤਲੀ ਤੋਂ ਲੈ ਕੇ ਸਾਡੇ ਸਿਰ ਤੀਕਰ ਬਲੱਡ ਨੂੰ ਸਰਕਲ ਲੈ ਕੇ ਜਾਂਦੀ, ਬਲੱਡ ਦਾ ਸਰਕਲ ਸਹੀ ਕਰਦੀ ਆ। ਉਹ ਮਿੱਟੀ ਨਹੀਂ ਆ, ਉਹ ਸਾਡੇ ਸਰੀਰ ਦੀ ਜਾਨ ਆ, ਉਹ ਸਾਡੇ ਸਰੀਰ ਦੀ ਜਾਨ ਆ। ਪਰ ਇਹ ਸਾਡਾ ਪਹਿਲਾ ਸਵਾਲ ਆ, ਤੁਸੀਂ ਚੈੱਕ ਕਰੋ ਕਿ ਅੱਜ ਤੋਂ ਪਹਿਲਾਂ ਤੁਸੀਂ ਨੰਗੇ ਪੈਰ ਮਿੱਟੀ ਉੱਪਰ ਕਦੋਂ ਤੁਰੇ ਹੋ?
ਤੇ ਜਿਹੜੇ ਨਹੀਂ ਤੁਰੇ?
ਸਰ, ਜੇ ਨਹੀਂ ਤੁਰੇ, ਅੱਜ ਨਰਵਸ ਸਿਸਟਮ ਕਮਜ਼ੋਰ ਹੋ ਰਿਹਾ, ਅੱਜ ਬ੍ਰੇਨ ਨੂੰ ਪ੍ਰੋਪਰ ਬਲੱਡ ਨਹੀਂ ਪਹੁੰਚ ਰਿਹਾ, ਅੱਜ ਹੱਡੀਆਂ, ਅੱਜ ਮਸਲ ਮਜ਼ਬੂਤ। ਜੇ ਫਰੂਕੀ ਸਾਹਿਬ ਜੇ ਗੱਲ ਕਰਾਂ, ਮੇਰੀ ਅੱਜ ਉਮਰ ਜੇ 40 ਸਾਲ ਆ, ਮੈਂ ਛੋਟਾ ਡਾ ਮਿੱਟੀ 'ਚ ਖੇਡਦਾ ਰਿਹਾ, ਅਸੀਂ ਮਿੱਟੀ 'ਚ ਘੁਲਦੇ ਰਹੇ ਹਾਂ। ਪਰ ਅੱਜ ਦਾ ਬੱਚਾ ਜੇ ਮਿੱਟੀ 'ਚ ਲਿਬੜ ਕੇ ਆ ਜਾਏ ਤੇ ਮਾਂ ਵੱਲੋਂ ਦੋ ਚਪੇੜਾਂ ਵੱਜਦੀਆਂ, ਗੱਲ ਜਾਈ ਸੀ ਕਿਸੇ ਘਰੇ ਤੂੰ ਲਿਬੜ ਕੇ ਆ ਗਿਆ। ਪਰ ਨਹੀਂ, ਮਿੱਟੀ ਨਾਲ ਜੁੜੇ ਰਹਿਣ ਦਾ ਨਾਲ ਹੀ ਸਾਡਾ ਜੀਵਨ ਆ। ਪਰ ਜੇ ਮਿੱਟੀ ਤੋਂ ਟੁੱਟ ਜਾਂਗੇ ਤੇ ਸਾਡਾ ਜੀਵਨ ਅੱਜ ਦਵਾਈਆਂ ਨਾਲ ਰਲ ਕੇ ਖਤਮ ਹੁੰਦਾ ਜਾ ਰਿਹਾ।
ਅੱਛਾ, ਤੁਸੀਂ ਤੇ ਇਹ ਵੀ ਲਿਖਿਆ ਹੋਇਆ ਕਿ ਤੁਹਾਨੂੰ ਯਾਦ ਹੈ ਕਿ ਸਵੇਰ ਦੀ ਸੂਰਜ ਦੀ ਪਹਿਲੀ ਕਿਰਨ ਕਦੋਂ ਤੁਸੀਂ ਵੇਖੀ? ਅਸੀਂ ਤਾਂ ਦੇਖਦੇ ਨਹੀਂ, ਅਸੀਂ ਤੇ ਜਿਹੜੇ ਉੱਠਣ ਦਾ ਰਿਵਾਜ਼ ਹੀ 8-9 ਵਜੇ 10 ਵਜੇ ਪਹਿਲਾਂ ਸੂਰਜ ਆਵਾਜ਼ਾਂ ਮਾਰ ਮਾਰ ਕੇ ਉਠਾਉਂਦਾ ਸਾਨੂੰ। ਤੇ
ਬਿਲਕੁਲ, ਇਹ ਵੀ ਤੁਹਾਡੇ ਸਵਾਲ। ਦੇਖੋ, ਅੱਜ ਇੱਕ ਛੋਟੇ ਬੱਚੇ ਨੂੰ ਪੀਲੀਆ ਹੋ ਜਾਂਦਾ ਹੈ, ਉਹ ਕੀ ਆਂਦੇ ਸਾਰੇ? ਕਹਿੰਦੇ ਵੀ ਸਵੇਰ ਦੀਆਂ ਕਿਰਨਾਂ, ਇਹਨੂੰ ਸਨਲਾਈਟ ਦੋ, ਇਹਦਾ ਪੀਲੀਆ ਠੀਕ ਹੋ ਜਾਏਗਾ। ਪਰ ਅੱਜ ਜੇ ਇੱਕ ਬੱਚੇ ਦਾ ਪੀਲੀਆ ਠੀਕ ਕਰ ਸਕਦਾ ਹੈ, ਤੇ ਕੀ ਸਾਡੇ ਪਿੱਤ ਨੂੰ ਬੈਲੈਂਸ ਨਹੀਂ ਕਰ ਸਕਦਾ? ਕਿ ਸਾਡੀ ਬਾਡੀ ਨੂੰ ਇਹ ਬੈਲੈਂਸ ਨਹੀਂ ਕਰ ਸਕਦਾ? ਸੂਰਜ ਦੀਆਂ ਕਿਰਨਾਂ ਲੈਣ ਦੇ ਨਾਲ ਸਾਡੇ ਸਰੀਰ ਦੇ ਕਈ ਤਰ੍ਹਾਂ ਦੇ ਰੋਗ ਠੀਕ ਹੁੰਦੀ ਹੈ। ਜਿਵੇਂ ਕਹਿ ਦੋ ਕਿ ਬਾਡੀ ਦੇ ਵਿੱਚ ਪਿੱਤ ਜਿਹੜਾ ਉਹ ਬੈਲੈਂਸ ਵੀ ਹੋਣਾ ਸ਼ੁਰੂ ਹੋ ਜਾਂਦਾ। ਹੋਰ ਬੜੇ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੇ ਕੰਟਰੋਲ ਡੇ ਬਾਈ ਡੇ ਰਿਜ਼ਲਟ ਮਿਲਦਾ ਇਹਦੇ।
ਜੀ, ਚਲੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇੱਥੇ ਲਿਖੀਆਂ ਹੋਈਆਂ ਨੇ। ਔਰ ਦੇਖੋ ਹੋਰ ਵੀ ਬੜਾ ਇੱਕ ਘੈਂਟ ਚੀਜ਼ ਲਿਖੀ ਹੈ, ਕੁਦਰਤ ਨਾਲ ਕੀਤੇ ਗੁਨਾਹਾਂ ਦੀ ਮਾਫੀ। ਕਿਹੜੇ ਗੁਨਾਹ ਕਰ ਲਏ ਕਰਨ ਸਾਹਿਬ ਅਸੀਂ?
ਦੇਖੋ ਜੀ, ਇੱਥੇ ਲਿਖਿਆ ਹੋਇਆ ਵਾ ਕਿ ਹੇ ਪਰਮਪਿਤਾ ਪਰਮਾਤਮਾ, ਹੇ ਅੱਲਾ, ਹੇ ਵਾਹਿਗੁਰੂ, ਓ ਗੋਡ। ਦੇਖੋ ਇੱਥੇ ਇੱਕ ਹੋਰ ਲਾਈਨ ਲਿਖੀ, ਅਸੀਂ ਸਾਰੇ ਤੇਰੇ ਬੱਚੇ। ਆਪਾਂ ਸਾਰੇ ਕੁਦਰਤ ਦੀ ਫੁਲਵਾੜੀ ਆ, ਉਸ ਰੱਬ ਵੱਲੋਂ ਭੇਟ ਕੀਤੇ ਕੁਦਰਤ ਦੀ ਫੁਲਵਾੜੀ ਆ। ਔਰ ਇੱਕ ਲਾਈਨ ਇਸ ਤੋਂ ਬਾਅਦ ਅੱਗੇ ਇੱਕ ਹੋਰ ਹੁੰਦੀ ਹੈ ਕਿ ਅਸੀਂ ਤੇਰੀ ਕੁਦਰਤ ਨੂੰ ਵਿਗਾੜਨ ਦੇ ਕਸੂਰਵਾਰ ਆ। ਪਰ ਅੱਜ ਆਪਾਂ ਕਸੂਰਵਾਰ ਹਾਂ, ਪਰ ਆਪਾਂ ਅੱਜ ਕਸੂਰਵਾਰ ਕੱਢ ਰਹੇ ਹਾਂ ਇੱਕ ਦੂਜੇ ਨੂੰ ਕਿ ਤੂੰ ਕੀਤਾ। ਪਰ ਜੇ ਆਪਾਂ ਆਪਦੇ ਵੱਲ ਝਾਤੀ ਮਾਰੀਏ ਕਿ ਆਪਾਂ ਜਿਵੇਂ ਨਾਗੀ ਸਰ ਨੇ ਕਿਹਾ ਕਿ ਅੱਜ ਤੋਂ ਪਹਿਲਾਂ ਤੁਸੀਂ ਨੰਗੇ ਪੈਰ ਮਿੱਟੀ ਤੇ ਕਦੋਂ ਤੁਰੇ? ਆਪਾਂ ਜਦੋਂ ਕੁਦਰਤ ਨਾਲ ਟੱਚ 'ਚ ਨਹੀਂ ਰਵਾਂਗੇ। ਅੱਜ ਕੁਦਰਤ ਕੀ ਆ? ਸਭ ਤੋਂ ਪਹਿਲਾਂ ਮੈਂ ਕਲੀਅਰ ਕਰਦਾ ਕੁਦਰਤ ਕੀ ਆ। ਜ਼ਮੀਨ, ਹਵਾ, ਪਾਣੀ ਔਰ ਜ਼ਮੀਨ, ਹਵਾ, ਪਾਣੀ ਤੇ ਖਾਣਾ, ਜ਼ਮੀਨ ਤੋਂ ਬਣਿਆ ਖਾਣਾ, ਇਹ ਚਾਰ ਚੀਜ਼ਾਂ ਜਿਹੜੀਆਂ ਕੁਦਰਤ ਵਾ। ਹਵਾ, ਪਾਣੀ, ਜ਼ਮੀਨ ਤੇ ਜ਼ਮੀਨ ਤੋਂ ਬਣਿਆ ਖਾਣਾ, ਇਹ ਕੁਦਰਤ ਆ ਆਪਣੀ। ਔਰ ਜੇ ਮੈਂ ਗੱਲ ਕਰਾਂ ਛੋਟੀ ਜਿਹੀ ਇੱਕ ਹਵਾ ਦੀ, ਅੱਜ ਆਪਾਂ ਸਾਹ ਲੈ ਰਹੇ ਹਾਂ ਸਰ, ਹੁਣ ਆਪਾਂ ਗੱਲਬਾਤ ਕਰ ਰਹੇ ਹਾਂ, ਆਪਾਂ ਸਾਹ ਲੈ ਰਹੇ ਹਾਂ, ਪਰ ਸਾਹ ਲੈਣ ਦਾ ਹੁਣ ਕੋਈ ਪੈਸਾ ਨਹੀਂ ਲੱਗ ਰਿਹਾ। ਪਰ ਜੇ ਤੁਸੀਂ ਹਵਾ ਦੀ ਅਸਲੀ ਵੈਲਿਊ ਪਤਾ ਕਰਨੀ ਹੋਵੇ, PGI, DMC hospital ਜਾ ਕੇ ਦੇਖੋ, ਉਸ ਬੰਦੇ ਤੋਂ ਪੁੱਛ ਕੇ ਵੇਖੋ ਜਿਹਨੂੰ ਆਕਸੀਜਨ ਸਿਲੰਡਰ ਲੱਗ ਰਿਹਾ। ਇੱਕ ਦਿਨ ਦੇ ਸਿਲੰਡਰ ਦੀ ਕੀਮਤ ਅਗਰ ਮੈਂ ਮਿਨੀਮਮ ਵੀ ਦੱਸਾਂ ਤਾਂ 5 ਤੋਂ 7 ਹਜ਼ਾਰ ਹੋਏਗੀ। ਔਰ ਇੱਕ ਦਿਨ ਦੇ ਵਿੱਚ ਬੰਦਾ 5 ਤੋਂ 7 ਸਿਲੰਡਰ ਲੈਂਦਾ। ਤੁਸੀਂ ਹਿਸਾਬ ਕਰਕੇ ਦੇਖ ਲਓ ਕਿ ਇੱਕ ਦਿਨ ਦੀ ਹਵਾ ਉਹ 30 ਤੋਂ 35 ਹਜ਼ਾਰ ਰੁਪਏ ਦੀ ਇਕੱਲੀ ਹਵਾ ਲੈ ਰਿਹਾ। ਪਰ ਅੱਜ ਇਹ ਹਵਾ ਆਪਾਂ ਨੂੰ ਫ੍ਰੀ ਮਿਲੀ ਆ ਤੇ ਦੂਸ਼ਿਤ ਹੋ ਗਈ। ਫਿਰ ਆਪਾਂ ਕਹਿੰਦੇ ਹਾਂ ਕਿ ਮੈਂ ਕੀ ਕੀਤਾ। ਪਰ ਜੇ ਆਪਾਂ ਕਹਿੰਦੇ ਕਿ ਉਹ ਪ੍ਰਦੂਸ਼ਣ ਫੈਲਾ ਰਿਹਾ, ਉਹਨੇ ਕੀਤਾ, ਪਰ ਨਹੀਂ, ਕਸੂਰਵਾਰ ਮੈਂ ਆ। ਜਦੋਂ ਤੱਕ ਆਪਾਂ ਆਪਦੇ ਤੇ ਉਂਗਲ ਨਹੀਂ ਚੱਕਾਂਗੇ, ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ, ਕਿਉਂਕਿ ਕਸੂਰਵਾਰ ਖੁਦ ਆ। ਔਰ ਉਸ ਤੋਂ ਬਾਅਦ ਇੱਕ ਹੋਰ ਲਾਈਨ ਆਉਂਦੀ ਆ ਕਿ ਹੇ ਸੱਚੇ ਪਾਤਸ਼ਾਹ, ਤੇਰੇ ਬੱਚਿਆਂ ਦੀ ਫਰਿਆਦ ਹੈ ਕਿ ਸਾਡੇ ਗੁਨਾਹਾਂ ਨੂੰ ਮਾਫ ਕਰ। ਜਿਵੇਂ ਤੁਸੀਂ ਕਿਹਾ ਕੁਦਰਤ ਨਾਲ ਗੁਨਾਹ, ਇਹ ਗੁਨਾਹ ਵਾ ਜਿਹੜਾ ਅੱਜ ਆਪਾਂ ਕੁਦਰਤ ਨੂੰ ਦੂਸ਼ਿਤ ਕੀਤਾ ਵਾ। ਅੱਜ ਪਾਣੀ ਖਰਾਬ ਹੋ ਰਿਹਾ ਵਾ, ਅੱਜ ਜ਼ਮੀਨ, ਜੇ ਮੈਂ ਜ਼ਮੀਨ ਦੀ ਗੱਲ ਕਰਾਂ, ਜ਼ਮੀਨ ਬੰਜਰ ਹੋ ਚੁੱਕੀ ਆ। ਅਗਰ ਤੁਸੀਂ ਇੱਕ ਬੂਟਾ ਉਗਾਉਣਾ ਹੋਵੇ ਤਾਂ ਪਹਿਲਾਂ ਤੁਹਾਨੂੰ ਰੇਹ ਸਪਰੇ ਯੂਰੀਆ ਪਾਉਣਾ ਪਏਗਾ, ਫਿਰ ਉਸ ਤੋਂ ਬਾਅਦ ਇੱਕ ਬੂਟਾ ਉੱਗਦਾ ਵਾ, ਉਸ ਤੋਂ ਬਿਨਾਂ ਬੂਟਾ ਨਹੀਂ ਉੱਗਦਾ। ਔਰ ਫਿਰ ਜੇ ਗੱਲ ਕਰਾਂ ਖਾਣੇ ਦੀ, ਕੱਲਾ ਖਾਣਾ ਖਾਣ ਦੇ ਨਾਲ ਆਪਾਂ ਤੰਦਰੁਸਤ ਨਹੀਂ ਹੋ ਸਕਦੇ ਕਿ ਖਾਣੇ ਦੇ ਵਿੱਚ ਜਦੋਂ ਤੱਕ ਖੁਰਾਕੀ ਤੱਤ ਨਹੀਂ ਹੋਣਗੇ, ਨਿਊਟ੍ਰੀਸ਼ਨ ਨਹੀਂ ਆਏਗਾ, ਉਦੋਂ ਤੱਕ ਉਸ ਖਾਧੇ ਖਾਣੇ ਦਾ ਕੋਈ ਫਾਇਦਾ ਨਹੀਂ। ਕਿਉਂਕਿ ਅੱਜ ਆਪਾਂ ਖਾਣਾ ਖਾ ਰਹੇ ਹਾਂ ਪੇਟ ਦੀ ਅੱਗ ਨੂੰ ਸ਼ਾਂਤ ਕਰਨ ਲਈ, ਪੇਟ ਦੀ ਅੱਗ ਦੀ ਸ਼ਾਂਤ ਕਰਨ ਨੂੰ ਮਤਲਬ ਭੁੱਖ ਮਿਟਾਉਣ ਲਈ। ਪਰ ਜੇ ਆਪਾਂ ਤੰਦਰੁਸਤ ਹੋਣ ਵਾਸਤੇ ਖਾਣਾ ਖਾਣਾ ਵਾ ਤੇ ਆਪਾਂ ਨੂੰ ਉਹਦੇ ਵਿੱਚ ਖੁਰਾਕੀ ਤੱਤ, ਨਿਊਟ੍ਰੀਸ਼ਨ ਜ਼ਰੂਰੀ ਆ, ਜਿਹੜੇ ਅੱਜ ਜ਼ਮੀਨ ਦੇ ਵਿੱਚ ਨਹੀਂ ਰਹਿ ਗਏ, ਕਿਉਂਕਿ ਜ਼ਮੀਨ ਬੰਜਰ ਹੋ ਚੁੱਕੀ ਆ। ਜੋ ਉਹਦੇ 'ਚ ਪਾ ਰਹੇ ਆ ਉਹੀ ਆਪਾਂ ਨੂੰ ਕੁਦਰਤ ਵਾਪਸ ਕਰ ਰਹੀ ਹੈ। ਕਿਉਂਕਿ ਕੁਦਰਤ ਦਾ ਇੱਕ ਬੜਾ ਵਧੀਆ ਅਸੂਲ ਆ, ਤੁਸੀਂ ਉਹਨੂੰ ਜਿੰਨਾ ਦੋਗੇ, ਜੋ ਉਹਨੂੰ ਦੋਗੇ, ਉਸ ਤੋਂ 10 ਗੁਣਾ ਵੱਧ ਉਹ ਤੁਹਾਨੂੰ ਦੇਵੇਗੀ। ਕਿਉਂਕਿ ਜੇ ਤੁਸੀਂ ਮੰਨ ਲਓ ਉਹਨੂੰ ਚੰਗੀ ਚੀਜ਼ ਦੋਗੇ ਤੇ ਉਹ ਚੰਗੀ ਚੀਜ਼ ਦੇਵੇਗੀ।
ਜੀ, ਸੋ ਇਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਸ ਕਨਸੈਪਟ ਨੂੰ ਸ਼ੁਰੂ ਤੋਂ ਹੀ ਲੈ ਕੇ ਆਏ ਨੇ। ਅੱਛਾ, ਓਪਨਿੰਗ ਵਾਲੇ ਦਿਨ ਨਾਗੀ ਸਾਹਿਬ ਕੀ ਖਾਸ ਹੋਣ ਵਾਲਾ? ਤੁਸੀਂ ਇਹ ਘੜੇ ਰੱਖੇ ਨੇ, ਫਰਿੱਜ, ਫਰਿੱਜ ਹੈ ਨਹੀਂ?
ਨਹੀਂ ਸਰ, ਫਰਿੱਜ ਤਾਂ ਅੱਜ ਕੱਲ ਹਰੇਕ ਘਰ ਦੇ ਵਿੱਚ ਹੀ ਹੈ, ਚਾਹੇ ਉਹ ਛੋਟੇ ਲੈਵਲ ਤੇ ਚਾਹੇ ਉਹ ਵੱਡੇ ਲੈਵਲ ਦੇ ਉੱਪਰ। ਪਰ ਜੇ ਮੈਂ ਗੱਲ ਕਰਾਂ ਇਹ
ਨਹੀਂ, ਕੂਲਰ ਰੱਖੇ ਇਹ ਤੁਸੀਂ? ਕੂਲਰ ਅੱਜ ਕੱਲ੍ਹ ਤਾਂ ਉਹ ਚੱਲਦੇ ਨੇ, ਵਾਟਰ ਕੂਲਰ ਚੱਲਦੇ ਨੇ, ਫਰਿੱਜ ਚੱਲਦੇ ਨੇ, ਤੁਸੀਂ ਘੜੇ ਰੱਖੇ ਨੇ ਨਵੀਂ ਥਾਂ ਤੇ।
ਸਾਡਾ ਬਿਲਕੁਲ ਜੀ ਬਿਲਕੁਲ, ਸਾਡਾ ਕਨਸੈਪਟ ਹੀ ਕੁਦਰਤ ਨਾਲ ਜੁੜ ਕੇ ਠੀਕ ਹੋਣਾ ਹੈ। ਸਾਡਾ ਕਨਸੈਪਟ ਹੀ ਦੇਖੋ, ਦਵਾਈਆਂ ਤਾਂ ਬਹੁਤ ਡਾਕਟਰ ਦੇ ਰਹੇ ਤੇ ਬਹੁਤ ਜ਼ਿਆਦਾ ਲੋਕ ਖਾ ਵੀ ਰਹੇ ਆ, ਪਰ ਸਾਡਾ ਕਨਸੈਪਟ ਆ ਤੁਹਾਨੂੰ ਕੁਦਰਤੀ ਸਾਇੰਸ ਨਾਲ ਜੋੜ ਕੇ। ਦੇਖੋ, ਇਹ ਘੜਾ ਨਹੀਂ ਹੈ, ਇਹ ਸਾਡਾ ਜੀਵਨ ਹੈ। ਇਹ ਘੜਾ ਨਹੀਂ ਹੈ, ਇਹ ਸਾਡੇ ਵਾਸਤੇ ਅੰਮ੍ਰਿਤ ਹੈ। ਇਹ ਨਿਊਟ੍ਰੀਸ਼ਨ, ਇਹ ਪਾਣੀ ਸਾਡੀ ਬਾਡੀ ਨੂੰ ਊਰਜਾ ਦਿੰਦਾ ਹੈ, ਸਾਡੀ ਬਾਡੀ ਵਿੱਚ।
ਊਰਜਾ ਵਾਸਤੇ ਤਾਂ ਹੋਰ ਬਹੁਤ ਸਾਰੇ ਚੀਜ਼ਾਂ ਹੈਗੀਆਂ ਨੇ ਜਿਹੜੀ ਅੱਜ ਕੱਲ੍ਹ ਅਸੀਂ ਯੂਜ਼ ਕਰਦੇ ਹਾਂ। ਸਟਿੰਗ ਹੈਗਾ, ਉਹ ਹੋਰ ਪਤਾ ਨਹੀਂ ਕੀ ਕੀ ਚੀਜ਼ਾਂ ਚੱਲੀ ਜਾਂਦੀਆਂ ਨੇ, ਕਹਿੰਦੇ ਜੀ ਊਰਜਾ ਦਿੰਦਾ, ਪਰ ਮਾੜੇ ਪ੍ਰਭਾਵਾਂ ਦਾ ਲੋਕਾਂ ਨੂੰ ਪਤਾ ਨਹੀਂ ਉਹਨਾਂ ਦਾ ਕੀ ਹੈ।
ਬਿਲਕੁਲ ਸਰ, ਬਿਲਕੁਲ। ਅੱਜ ਕੀ ਹੋ ਰਿਹਾ, ਅਸੀਂ ਜੀਭ ਦੇ ਸਵਾਦ ਨੂੰ ਲਈ ਇੱਕ ਊਰਜਾ ਲਈ ਉਹ ਲੈ ਰਹੇ, ਪਰ ਅੱਜ ਸਭ ਤੋਂ ਜ਼ਿਆਦਾ ਖਤਰਨਾਕ, ਮੈਂ ਕਹਾਂ, ਇੱਕ ਲੋਕ ਕਹਿ ਰਹੇ ਚਿੱਟੇ ਦਾ ਨਸ਼ਾ ਆ ਗਿਆ ਆ ਫਲਾਂ, ਅੱਜ ਸਭ ਤੋਂ ਜ਼ਿਆਦਾ ਇਹ ਭਿਆਨਕ ਨਸ਼ਾ ਜਿਹੜਾ ਪਿੰਡ ਪਿੰਡ, ਸ਼ਹਿਰ ਸ਼ਹਿਰ, ਦੁਕਾਨਾਂ ਤੇ ਵਿਕ ਰਿਹਾ। ਔਰ ਵੱਡੀ ਗੱਲ ਕੀ ਹੈ ਕਿ ਅੱਗੇ ਤਾਂ ਇੱਕ ਉਮਰ ਤੋਂ ਬਾਅਦ ਜਾ ਕੇ ਬੱਚਾ ਨਸ਼ਾ ਕਰਦਾ ਸੀ, ਅੱਜ 5 ਸਾਲ ਦਾ ਬੱਚਾ ਵੀ ਇੱਕ ਸੌਫਟ ਡਰਿੰਕ ਸਟਿੰਗ ਲੈ ਰਿਹਾ। ਅੱਜ 3 ਸਾਲ ਦਾ ਬੱਚਾ ਵੀ ਉਹਨੂੰ ਅਸੀਂ ਚਾਅ ਨਾਲ ਪਿਆ ਰਹੇ ਹਾਂ। ਕਿਉਂ? ਉਹਦੇ ਬਾਰੇ ਅੱਜ ਪੇਰੈਂਟਸ ਕੋਲ ਐਜੂਕੇਟ ਹੀ ਨਹੀਂ ਹੈਗੀ, ਐਜੂਕੇਸ਼ਨ ਹੀ ਨਹੀਂ ਹੈਗੀ ਕਿ ਅਸੀਂ ਕੀ ਦੇ ਰਹੇ ਹਾਂ। ਪਰ ਜੇ ਤੁਸੀਂ ਇਸ ਘੜੇ ਬਾਰੇ ਪੜ੍ਹੋਗੇ, ਇਸ ਘੜੇ ਦਾ ਪਾਣੀ ਜਿਹੜਾ ਬੰਦਾ ਲਗਾਤਾਰ 12 ਘੰਟੇ, ਮੈਂ ਕਹਿੰਦਾ 24 ਘੰਟੇ ਆ ਵੈਸੇ ਦਿਨ ਰਾਤ ਆ, ਚਲੋ ਰਾਤ ਨੂੰ ਵੀ ਪਾਣੀ ਦੀ ਜ਼ਰੂਰਤ ਪੈਂਦੀ ਆ, ਪਰ 12 ਘੰਟੇ ਘੜੇ 'ਚ ਪਾਣੀ ਰੱਖਣ ਤੋਂ ਬਾਅਦ ਜੇ ਪਾਣੀ ਹਰ ਘੰਟੇ ਬਾਅਦ ਇੱਕ ਗਲਾਸ ਪੀਂਦਾ, ਕਈ ਪ੍ਰਕਾਰ ਦੇ ਉਹਦੇ ਜਿਹੜੇ ਰੋਗ ਆ ਉਹ ਘੜਾ ਠੀਕ ਕਰ ਦਿੰਦਾ।
ਘੜਾ ਠੀਕ ਕਰ ਦਿੰਦਾ ਜੀ, ਫਿਰ ਡਾਕਟਰਾਂ ਦੀ ਕੀ ਲੋੜ ਹੈ?
ਬਿਲਕੁਲ ਜੀ ਬਿਲਕੁਲ, ਗੱਲ ਤਾਂ ਇਹੀ ਹੈ, ਅਸੀਂ ਸਮਝਣ ਨੂੰ ਤਿਆਰ ਨਹੀਂ ਹੈ, ਅਸੀਂ ਸਟੇਟਸ ਸਿੰਬਲ 'ਚ ਆ ਗਏ ਹਾਂ। ਕਿਉਂਕਿ ਜੇ ਅੱਜ ਵੀ ਸਾਡੇ ਘਰ ਦੇ ਵਿੱਚ ਘੜਾ ਪਿਆ ਹੈ, ਉਹ ਕਹਿੰਦਾ ਵੇਖਣ ਵਾਲਾ ਕਹੂਗਾ ਯਾਰ ਇਹ ਪੁਰਾਣੇ ਜ਼ਮਾਨੇ ਦਾ ਤੁਰਿਆ ਫਿਰਦਾ।
ਮੈਂ ਵੀ ਤਾਂ ਇਹ ਕਿਹਾ ਸੀ ਵੀ ਫਰਿੱਜਰ ਫਰੁਜਰ ਹੈ ਹੀ ਨਹੀਂ।
ਸਟੇਟਸ ਸਿੰਬਲ ਦੇ ਵਿੱਚ ਪੈ ਗਿਆ। ਪਰ ਨਹੀਂ, ਜੇ ਤੁਸੀਂ ਅੱਜ ਲੰਮੀ ਉਮਰ ਤੱਕ ਜਾਣਾ ਹੈ ਤੇ ਤੁਸੀਂ ਆਪਣੇ ਸਟੇਟਸ ਠੀਕ ਆ, ਵਧੀਆ ਗੱਲ ਆ, ਪਰ ਤੁਹਾਨੂੰ ਕੁਦਰਤੀ ਸਾਇੰਸ ਨਾਲ ਇਹ ਘੜਾ ਕਿੱਥੋਂ ਬਣਿਆ? ਮਿੱਟੀ ਤੋਂ। ਮਿੱਟੀ ਕੀ ਆ? ਸਾਡਾ ਜੀਵਨ। ਮਿੱਟੀ 'ਚ 108 ਤਰ੍ਹਾਂ ਦੇ ਖੁਰਾਕੀ ਤੱਤ ਆ। ਜਦੋਂ ਇਸ ਘੜੇ ਦੇ ਵਿੱਚ ਫਿਰ ਪੋਰ ਆ, ਇਹਨੂੰ ਹਵਾ ਵੀ ਲੱਗਦੀ ਹੈ, ਇਹਨੂੰ ਧੁੱਪ ਵੀ ਲੱਗਦੀ ਹੈ। ਜਦੋਂ ਹਵਾ ਤੇ ਧੁੱਪ, ਦੇਖੋ ਤੁਸੀਂ ਗੱਲ ਸੀ ਪੰਜ ਤੱਤ ਸਰੀਰ ਲਈ ਜ਼ਰੂਰੀ ਹੈ, ਇਹਦੇ 'ਚ ਹਵਾ ਲੱਗੀ ਵਾਯੂ ਤੱਤ, ਧੁੱਪ ਲੱਗੀ ਅਗਨੀ ਤੱਤ। ਸਾਨੂੰ ਸਰੀਰ ਨੂੰ ਚਾਹੀਦੇ ਕੀ ਹੈ? ਉਹ ਪੰਜ ਤੱਤ। ਕੀ ਚਾਹੀਦੇ ਆ? ਪੰਜ ਤੱਤ। ਔਰ ਪਾਣੀ ਵੀ ਆ ਗਿਆ ਇਹਦੇ ਵਿੱਚ। ਜਦੋਂ ਇਹ ਤੱਤ ਸਾਡੇ ਸਰੀਰ 'ਚ ਪੂਰੇ ਬਾਡੀ ਜਾਊਗੀ ਤੇ ਬਾਡੀ ਆਪਣੇ ਆਪ ਆਪਣੀ ਰਿਪੇਅਰ ਕਰੇਗੀ, ਸਾਨੂੰ ਕਿਸੇ ਡਾਕਟਰ ਦੀ ਜ਼ਰੂਰਤ। ਸਾਡਾ ਡਾਕਟਰ ਮਾਂ ਦੇ ਗਰਭ 'ਚੋਂ ਹੀ ਸਾਡੇ ਅੰਦਰ ਆਇਆ ਹੋਇਆ, ਉਹ ਹਰ ਤਰ੍ਹਾਂ ਸਿਗਨਲ ਦਿੰਦਾ, ਪਰ ਸਾਨੂੰ ਸਮਝ ਨਹੀਂ ਆਉਂਦੀ। ਪਰ ਅਸੀਂ ਜਿਵੇਂ ਜਿਵੇਂ ਸਾਡਾ ਨਾਗੀ ਇਲੈਕਟ੍ਰੋਪੈਥਿਕ ਸੈਂਟਰ ਓਪਨ ਹੋਇਆ, ਇੱਥੇ ਸਭ ਤੋਂ ਪਹਿਲੀ ਗੱਲ ਹੀ ਅਸੀਂ ਕੁਦਰਤ ਨਾਲ ਜੁੜ ਕੇ ਕਰਾ ਕਰਾਂਗੇ, ਸਭ ਤੋਂ ਪਹਿਲੀ ਗੱਲ ਹੀ ਨੈਚੁਰਲ health ਸਾਇੰਸ ਨਾਲ ਕਰਾ ਕਰਾਂਗੇ। ਸਾਡੀ ਮੈਡੀਸਨ ਸੈਕੰਡਰੀ ਹੋਊਗੀ। ਅਤੇ ਇਸ ਤਰ੍ਹਾਂ ਦੇ ਪੇਸ਼ੈਂਟ ਆਉਣਗੇ ਫਰੂਕੀ ਸਾਹਿਬ, ਉਹ ਕਹਿਣਗੇ ਅਸੀਂ ਨਾਗੀ ਸਾਹਿਬ ਕੋਲ ਅਸੀਂ ਗਏ ਸਾਂ ਸੈਂਟਰ 'ਚ, ਪਰ ਅਸੀਂ ਦਵਾਈ ਤਾਂ ਲਈ ਨਹੀਂ, ਪਰ ਉਹਨਾਂ ਦੇ ਨਾਲ ਅਸੀਂ ਵਿਚਾਰ ਸਾਂਝੇ ਕੀਤੇ, ਉਹ ਵਿਚਾਰ ਦੇ ਨਾਲ ਹੀ ਅਸੀਂ ਠੀਕ ਹੋ ਗਏ ਹਾਂ। ਔਰ ਅੱਜ ਦੇਖੋ, ਅੱਜ ਦੁਨੀਆ 90% ਸਰੀਰਕ ਨਹੀਂ ਮਾਨਸਿਕ ਰੋਗੀ ਹੈ। ਕਿਹੜੀ ਰੋਗੀ ਆ? ਮਾਨਸਿਕ। ਕਿਉਂਕਿ ਮਾਨਸਿਕ ਵਿਚਾਰ ਰੋਗੀ ਜਿਹੜੇ ਬਣ ਚੁੱਕੇ ਆ, ਉਹਨਾਂ ਦਾ ਇਲਾਜ ਮੈਡੀਸਨ ਨਹੀਂ ਹੈ, ਸ਼ਬਦ। ਸ਼ਬਦ ਹੀ ਸਾਡੀ ਤਾਕਤ ਹੈ। ਇੱਕ ਸ਼ਬਦ ਸਾਡਾ ਜੀਵਨ ਬਦਲ ਦਿੰਦਾ। ਔਰ ਅਸੀਂ ਮਹਾਰਾਜ ਦੀ ਕਿਰਪਾ ਸਦਕਾ ਜੇ ਸੰਗਤ ਨੇ ਐਡੀ ਵੱਡੀ ਦਾਤ ਸਾਡੀ ਝੋਲੀ 'ਚ ਪਾਈ ਏ, ਜੇ ਪ੍ਰਮਾਤਮਾ ਨੇ ਸਾਡੇ ਤੋਂ ਇਹ ਸੇਵਾ ਲਈ ਏ, ਅੱਜ ਨਾਗੀ ਇਲੈਕਟ੍ਰੋਹੋਮਿਓਪੈਥਿਕ ਸੈਂਟਰ ਅੱਜ ਓਪਨ ਹੋਇਆ ਹੈ, ਸਾਰੇ ਮੇਰੀ ਬਦੌਲਤ ਨਹੀਂ ਹੈ, ਕਰਨ ਦੀ ਬਦੌਲਤ ਨਹੀਂ ਹੈ, ਇਹ ਪ੍ਰਮਾਤਮਾ ਨੇ ਆਪ ਸਹਾਈ ਹੋ ਕੇ ਸੰਗਤ ਦਾ ਆਸ਼ੀਰਵਾਦ ਮਿਲਿਆ। ਸੰਗਤ ਡਿਮਾਂਡ ਕਰਦੀ ਸੀ ਖੋਲੋ ਖੋਲੋ, ਔਰ ਬੜੇ ਪਰਿਵਾਰਾਂ ਬਾਈ ਨੇਮ ਵੀ ਅੱਗੇ ਆਪਾਂ ਲੈ ਕੇ ਚੱਲਾਂਗੇ। ਉਹ ਪਰਿਵਾਰਾਂ ਨੇ ਬੜੀ ਸਾਨੂੰ ਜਿਵੇਂ ਕਹੋ ਹੈਲਪ ਵੀ ਕੀਤੀ, ਉਹ ਸਾਡੇ ਨਾਲ ਖੜ ਕੇ ਸੈਂਟਰ ਦੀ ਓਪਨਿੰਗ ਕਰਾਈ। ਨੈਕਸਟ ਅਸੀਂ ਪਰਿਵਾਰ ਵੀ ਤੁਹਾਨੂੰ ਬੁਲਾਵਾਂਗੇ।
ਅੱਛਾ, ਓਪਨਿੰਗ ਵਾਲੇ ਦਿਨ ਘੜਿਆਂ ਤੇ ਕੁਝ ਖਾਸ ਕਰਨ ਵਾਲੇ?
ਬਿਲਕੁਲ ਜੀ, ਬਿਲਕੁਲ।
ਕੀ ਕਰਨ ਵਾਲੇ?
ਇਹ ਆਪਾਂ ਨੂੰ ਸਾਰਾ ਕੁਝ ਅੱਜ ਨਹੀਂ ਪੱਤੇ ਖੋਲਾਂਗੇ। ਆਪਾਂ ਓਪਨਿੰਗ ਦੇ ਸੰਡੇ ਵੀ ਇਹਨਾਂ ਦੇ ਵਿੱਚ ਜੋ ਚੀਜ਼ ਆਪਾਂ ਦੇ ਰਹੇ, ਉਹ ਸੰਡੇ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਉਸ ਵੀਡੀਓ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਆਪਾਂ ਸੰਗਤ ਤੱਕ ਪਹੁੰਚਾਵਾਂਗੇ ਕਿ ਲੋਕ ਦਵਾਈਆਂ ਤੋਂ ਹਟ ਕੇ ਆਪਣੇ ਘਰ ਦੇ ਵਿੱਚ ਘੜੇ ਲਿਆਉਣੇ ਸ਼ੁਰੂ ਕਰ ਦੇਣਗੇ। ਇਹ ਗਰੰਟੀ ਹੈ ਸਰ।
ਜੀ ਜੀ ਜੀ, ਚਲੋ ਇੱਥੇ ਨਾ ਸਿਰਫ ਘੜੇ ਸਗੋਂ ਇਹ ਕੀ ਰੱਖਿਆ ਹੋਇਆ ਜੀ? ਅਸੀਂ ਤਾਂ ਅਗਰ ਹਸਪਤਾਲਾਂ 'ਚ ਕਿਸੇ ਵੈਲਨੈਸ ਸੈਂਟਰ 'ਚ ਜਾਂਦੇ ਹਾਂ ਜਾਂ ਕਿਤੇ ਹੋਰ ਜਾਂਦੇ ਹਾਂ, ਉੱਥੇ ਸਾਨੂੰ ਤੇ ਦਵਾਈਆਂ ਨਜ਼ਰ ਆਉਂਦੇ ਨੇ, ਟੀਕੇ ਨਜ਼ਰ ਆਉਂਦੇ ਨੇ, ਤੇ ਇਹ ਕੀ ਚੀਜ਼ ਹੈਗੀ ਹੈ?
ਦੇਖੋ ਜੀ, ਜਿਵੇਂ ਗੱਲ ਕੀਤੀ ਹੈ ਕਿ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ ਦਵਾਈ ਮੁੱਖ ਨਹੀਂ ਗੀ, ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ ਵਿਚਾਰ ਮੁੱਖ ਨੇ। ਤੁਹਾਡੇ ਵਿਚਾਰ ਹੀ ਤੁਹਾਡੀ ਤਾਕਤ ਨੇ। ਦੇਖੋ, ਮੈਂ ਹਰ ਵਾਰੀ ਇਹ ਗੱਲ ਬੋਲਦਾ, ਪਹਿਲਾਂ ਵੀ ਤੁਸੀਂ ਸੁਣਿਆ ਹੈਗਾ ਕਿ ਤੰਦਰੁਸਤ ਰਹਿਣ ਲਈ ਚੰਗੇ ਡਾਕਟਰ ਦੀ ਲੋੜ ਨਹੀਂ, ਤੰਦਰੁਸਤ ਰਹਿਣ ਦੇ ਲਈ ਚੰਗੇ ਸਿਹਤ ਵਿਗਿਆਨ ਦੀ ਲੋੜ ਆ। ਤੁਹਾਡੀ ਖੁਰਾਕ ਕੀ ਆ, ਤੁਹਾਡੀ ਬੋਡੀ ਅੰਦਰ ਕੀ ਜਾ ਰਿਹਾ, ਤੁਹਾਡੇ ਅੰਦਰ ਖੁਰਾਕੀ ਤੱਤ ਕਿਹੜੇ ਜਾ ਰਹੇ ਆ, ਉਸ ਚੀਜ਼ ਨੇ ਤੁਹਾਨੂੰ ਠੀਕ ਕਰਨਾ ਸਰ, ਨਾ ਕਿ ਕੋਈ ਡਾਕਟਰ ਨੇ। ਕਿਉਂਕਿ ਮੈਂ ਹਰ ਵਾਰੀ ਇਹ ਗੱਲ ਕਹੀ, ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹਾ ਡਾਕਟਰ ਨਹੀਂ ਜਿਹੜਾ ਤੁਹਾਨੂੰ ਠੀਕ ਕਰ ਦੇ। ਕਿਉਂ? ਕਿਉਂਕਿ ਸਰੀਰ ਕਿਸੇ ਡਾਕਟਰ ਨੇ ਨਹੀਂ ਬਣਾਇਆ ਸਰ, ਸਰੀਰ ਉਸ ਪਰਮਾਤਮਾ ਨੇ ਬਣਾਇਆ, ਉਸ ਰੱਬ ਨੇ ਬਣਾਇਆ। ਔਰ ਪਰਮਾਤਮਾ ਨੇ ਪਹਿਲੇ ਦਿਨ ਤੋਂ ਹੀ ਡਾਕਟਰ ਭੇਜਿਆ ਸਰੀਰ ਅੰਦਰ, ਕੋਈ ਡਾਕਟਰ ਇਹੋ ਜਿਹਾ ਨਹੀਂਗਾ ਜਿਹੜਾ ਠੀਕ ਕਰ ਦੇ। ਔਰ ਇਸ ਪੰਜ ਪੱਤਿਆਂ ਦੇ ਨਾਲ, ਜਿਹੜਾ ਪੰਜ ਪੱਤਿਆਂ ਦਾ ਜੂਸ ਆਪਾਂ ਪਿਉਂਦੇ ਆ, ਪਾਲਕ, ਪੁਦੀਨਾ, ਧਨੀਆ, ਕੜੀ ਪੱਤਾ, ਮੂਲੀ ਦੇ ਪੱਤੇ, ਚੁਕੰਦਰ ਦੇ ਪੱਤੇ, ਤੁਲਸੀ, ਨਿੰਮ, ਬੜੇ ਤਰ੍ਹਾਂ ਦੇ ਪੱਤੇ ਆਉਂਦੇ, ਉਹਨਾਂ ਦੇ ਵਿੱਚੋਂ ਕੋਈ ਪੰਜ ਪੱਤੇ ਲੈ ਕੇ ਅਗਰ ਤੁਸੀਂ ਇਹਨੂੰ ਜੂਸ ਬਣਾ ਕੇ ਪੀਂਦੇ ਹੋ ਤਾਂ ਦੇਖੋ ਗਰੰਟੀ ਨਹੀਂ ਲੈਂਦੇ ਆਪਾਂ, ਜੂਸ ਪੀਂਦੇ ਹੋ ਤਾਂ ਇਹ ਵਾਅਦਾ ਵਾ ਸਾਡਾ ਵੀ ਪਹਿਲੇ 21 ਦਿਨ ਅਗਰ ਤੁਸੀਂ ਲਗਾਤਾਰ ਇਹ ਜੂਸ ਪੀਂਦੇ ਹੋ ਤੁਹਾਡੀ ਸ਼ੂਗਰ ਬੈਲੈਂਸ ਹੋਣ ਲੱਗ ਜਾਏਗੀ ਪੰਜ ਪੱਤਿਆਂ ਨਾਲ। ਔਰ ਅਗਰ ਤੁਸੀਂ ਪੁਦੀਨਾ 20 ਪੱਤੇ ਪੁਦੀਨੇ ਦੇ ਵਿੱਚ ਥੋੜ੍ਹੀ ਕੋ ਕਾਲੀ ਮਿਰਚ ਪਾ ਕੇ ਔਰ ਨਾਲ ਧਾਗੇ ਵਾਲੀ ਮਿਸ਼ਰੀ ਪਾ ਕੇ ਅਗਰ ਇਹ ਤੁਸੀਂ ਚੀਜ਼ ਲੈਂਦੇ ਹੋ, 20 ਪੱਤੇ ਪੁਦੀਨੇ ਦੇ ਲੈ ਕੇ ਔਰ ਨਾਲ ਥੋੜ੍ਹੀ ਕੁ ਸਵਾਦ ਅਨੁਸਾਰ ਕਾਲੀ ਮਿਰਚ ਲੈ ਕੇ ਔਰ ਨਾਲ ਧਾਗੇ ਵਾਲੀ ਮਿਸ਼ਰੀ ਲੈ ਕੇ ਅਗਰ ਤੁਸੀਂ ਇਹਦਾ ਕਾੜਾ ਬਣਾ ਕੇ ਪੀਂਦੇ ਹੋ ਤਾਂ ਪਿੱਤੇ ਦੀ ਪੱਥਰੀ, ਜਿਨ੍ਹਾਂ ਦੇ ਪਿੱਤੇ ਦੀ ਪੱਥਰੀ ਆ, ਇਹ ਉਹਨਾਂ ਵਾਸਤੇ ਮੈਡੀਸਿਨ ਆ। At a time relief sir. ਜੇ ਮੰਨ ਲਓ ਪੇਨ ਹੋ ਰਹੀ ਆ ਭਿਆਨਕ, ਦਵਾਈ ਲੈਣ ਦੀ ਲੋੜ ਨਹੀਂ, ਪੇਨ ਕਿਲਰ ਲੈਣ ਦੀ ਲੋੜ ਨਹੀਂ, ਕਾੜਾ ਬਣਾ ਕੇ 2 ਟਾਈਮ ਪੀ ਲਓ ਦਿਨ 'ਚ, ਐਟ ਆ ਟਾਈਮ ਰਿਲੀਫ ਦਿਖੇਗਾ। ਕਿਉਂਕਿ ਬੜੇ ਪੇਸ਼ੈਂਟ ਇਹੋ ਜਿਹੇ ਹੈਗੇ ਆ ਜਿਹੜੇ 10 ਜਣਾਂ ਨੂੰ ਸੇਵਾ ਦੇ ਰਿਹਾ ਵਾ, ਬੜੇ ਪੇਸ਼ੈਂਟ ਇਹੋ ਜਿਹੇ, ਕਿਉਂਕਿ ਦੇਖੋ ਅਸੀਂ ਪਹਿਲਾਂ ਕਿਹਾ ਕਿ ਇਹ ਪੇਸ਼ੈਂਟਾਂ ਦਾ ਹਸਪੀਟਲ ਆ, ਇਹ ਸਾਡਾ ਹਸਪੀਟਲ ਨਹੀਂਗਾ। ਇਹ ਪੇਸ਼ੈਂਟਾਂ ਨੇ ਡਿਮਾਂਡ ਕੀਤੀ ਹੈ, ਸਾਡੇ ਨਾਲ ਜਿਹੜੇ ਜੁੜੇ ਪਰਿਵਾਰ ਆ, ਜਿਹੜੇ ਸਾਡੇ ਹਮਦਰਦ ਆ, ਇਹ ਉਹਨਾਂ ਦੀ ਡਿਮਾਂਡ ਦਾ ਹਸਪੀਟਲ ਆ। ਨਹੀਂ ਤਾਂ ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਇੱਡਾ ਉਪਰਾਲਾ ਕਰ ਸਕੀਏ। ਇਹ ਸਿਰਫ ਉਸ ਪਰਮਾਤਮਾ ਨੇ ਕਿਰਪਾ ਕੀਤੀ ਆ ਔਰ ਸੰਗਤ ਦਾ ਆਸ਼ੀਰਵਾਦ ਆ, ਔਰ ਉਹਨਾਂ ਦੀ ਬਦੌਲਤ ਹੀ ਅੱਜ ਇਹ ਨਾਗੀ ਇਲੈਕਟ੍ਰੋਪੈਥੀ ਜਿਹੜਾ ਹਸਪੀਟਲ ਆ ਸੰਪੂਰਨ ਹੋਇਆ ਵਾ, ਔਰ ਉਹਨਾਂ ਦੀ ਬਦੌਲਤ ਹੀ ਅੱਜ ਕਰਨ ਨੂੰ ਡਾਕਟਰ ਕਰਨ ਦੇ ਨਾਲ ਪ੍ਰਮੋਟ ਕੀਤਾ ਜਾ ਰਿਹਾ ਹੈ, ਸਭ ਕੁਝ ਉਹਨਾਂ ਦਾ। ਔਰ ਆ ਪੁਦੀਨਾ ਨੀਗਾ, ਇਹਦੇ ਨਾਲ ਤੁਸੀਂ ਲੀਵਰ ਵੀ ਠੀਕ ਕਰ ਸਕਦੇ ਹੋ। ਪੰਜ ਪੱਤਿਆਂ ਕੱਲੇ ਸ਼ੂਗਰ ਵਾਸਤੇ ਨਹੀਂ ਗੇ ਸਰ, ਪੰਜ ਪੱਤਿਆਂ ਨਾਲ ਤੁਸੀਂ ਲੀਵਰ ਦੀ ਸਮੱਸਿਆ ਨੂੰ ਠੀਕ ਕਰ ਸਕਦੇ ਹੋ। ਪੰਜ ਪੱਤਿਆਂ ਦੇ ਜੂਸ ਨਾਲ ਬਹੁਤ ਕੀਤੇ ਆ ਜੀ, ਬਹੁਤ।
ਕੀਤੇ ਨੇ ਕੋਈ ਕੀਤੇ ਨੇ?
ਅਸੀਂ ਬਾਏ ਫੇਸ ਮਿਲਾ ਸਕਦੇ ਆ, ਬਾਏ ਫੇਸ ਖੜੇ ਕਰ ਸਕਦੇ ਆ, ਔਰ ਜਿਨ੍ਹਾਂ ਦੀ ਸਟੇਟਮੈਂਟ ਵੀ ਆਈ ਹੋਈ ਆ ਔਰ ਨਾਲ ਦੀ ਨਾਲ result, at a time result. ਬਾਕੀ ਆਪਾਂ ਜਿਹੜੇ ਖੁਲਾਸੇ ਆ ਉਹ 8 ਤਰੀਕ ਦੀ ਓਪਨਿੰਗ ਨੂੰ ਬੜੇ, ਦੇਖੋ ਮੈਂ ਅੱਗੇ ਦੱਸਿਆ ਇਹ ਪੱਤੇ ਨਹੀਂ ਗੇ ਜੀ, ਇਹ ਖੁਰਾਕ ਆ। ਜੇ ਮੈਂ ਗੱਲ ਕਰਾਂ ਪੁਰਾਤਨ ਸਮੇਂ ਦੀ, ਪਹਿਲਾਂ ਇਹ ਖੁਰਾਕ ਸੀਗੀ, ਅੱਜ ਉਹੀ ਗੱਲ ਸਟੇਟਸ ਦੀ ਆ ਗਈ ਜੀ। ਅੱਜ ਇਹ ਪੱਤਿਆਂ ਨੂੰ ਆਪਾਂ ਉਹ ਮਾਇਨੇ ਨਹੀਂ ਦਿੰਦੇਗੇ, ਪਰ ਅਗਰ ਤੁਸੀਂ ਕੱਚਾ ਪੱਤਾ ਵੀ ਖਾਂਦੇ ਹੋ ਉਹ ਵੀ ਤੁਹਾਡੇ ਸਰੀਰ 'ਤੇ ਕਿਤੇ ਨਾ ਕਿਤੇ ਜਾ ਕੇ ਫਾਇਦਾ ਕਰਦਾ, ਪਰ ਅੱਜ ਇਹਨੂੰ ਆਪਾਂ ਸੁੱਟਿਆ ਹੋਇਆ ਵਾ।
ਜੀ। ਅੱਛਾ, ਤੇ ਫਿਰ ਓਪਨਿੰਗ ਵਾਲੇ ਦਿਨ ਸੰਡੇ ਨੂੰ ਕੀ ਕਰਨ ਵਾਲੇ ਉਹਨਾਂ ਪੱਤਿਆਂ ਦਾ ਕੀ ਜਾਣਕਾਰੀ ਦੇਣ ਸਾਂਝੀ ਕਰੋਗੇ?
ਉਸ ਦਿਨ ਜੀ ਆਪਾਂ ਇਹ ਪੰਜ ਪੱਤੇ ਦਾ ਜੂਸ ਬਣਾਵਾਂਗੇ ਔਰ ਸਾਰੀ ਸੰਗਤ ਨੂੰ ਖੁੱਲ੍ਹਾ ਸੱਦਾ ਵਾ, ਪਹਿਲਾਂ ਤਾਂ ਜੀ ਸਾਡੇ ਵੱਲੋਂ ਵੀ ਸਾਰੀ ਸੰਗਤ ਨੂੰ ਖੁੱਲ੍ਹਾ ਸੱਦਾ, ਉਹ ਪਹੁੰਚਣ ਔਰ ਇਸ ਪੰਜ ਪੱਤੇ ਦੇ ਜੂਸ ਦਾ ਕੇ ਫਾਇਦਾ ਲੈਣ। ਜਿਵੇਂ ਦਾਸ ਪਹਿਲਾਂ ਵੀ ਪਿਉਂਦਾ ਰਿਹਾ ਜੂਸ ਸਾਰੀ ਸੰਗਤ ਨੂੰ, ਤੁਸੀਂ ਦੇਖਿਆ ਹੋਏਗਾ। ਔਰ ਇਹ ਪੰਜ ਪੱਤੇ ਮੈਂ ਪਹਿਲਾਂ ਵੀ ਦੱਸਿਆ, ਇਹ ਪੰਜ ਪੱਤੇ ਪੰਜ ਪੱਤੇ ਨਹੀਂ ਗੇ, ਇਹ ਪੰਜ ਪੱਤੇ ਖੁਰਾਕ ਆ, ਨਿਊਟ੍ਰੀਸ਼ਨ ਵਾ ਜਿਹੜੇ ਜ਼ਮੀਨ ਤੋਂ ਆ, ਕਿਉਂਕਿ ਇਹ ਜੜ੍ਹ ਤੋਂ ਨਿਕਲੇ ਆ। ਕਿਉਂਕਿ ਦੇਖੋ ਪੇੜ ਵਾ ਇੱਕ, ਉਹ ਅੱਧਾ ਉੱਪਰ ਆ ਅੱਧਾ ਥੱਲੇ ਆ, ਇਹ ਪੇੜ ਆ, ਇਹਦੀ ਜੜ੍ਹ ਵਾ। ਸੋ ਇਹ ਉਹ ਚੀਜ਼ ਆ ਜਿਹੜੇ ਤੁਹਾਡੇ ਸਰੀਰ ਨੂੰ ਅੱਗੇ ਜਾ ਕੇ ਬੈਨੀਫਿਟ ਦੇਗੀ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਕਰਨ ਜੀ। ਅੱਛਾ, ਇੱਕ ਵਾਰ ਫਿਰ ਜਿਹੜਾ ਐਡਰੈਸ ਹੈਗਾ ਨਾਗੀ ਸਾਹਿਬ, ਇਹ ਸਾਨੂੰ ਸਮਝਾ ਦਿਓ ਤੇ ਕਿਸ ਦਿਨ ਜਿਹੜੀ ਓਪਨਿੰਗ ਇੱਕ ਵਾਰ ਫਿਰ ਰਿਪੀਟ ਕਰ ਦਿਓ, ਜਿਹੜੀ ਸੰਗਤ ਹੈਗੀ ਕਿਵੇਂ ਪਹੁੰਚੇ ਇੱਥੇ, ਬੱਸ ਸਟੈਂਡ ਤੋਂ ਕਿਵੇਂ ਪਹੁੰਚੇ, ਅਗਰ ਕਿਸੇ ਨੇ ਲੁਧਿਆਣੇ ਆਉਣਾ, ਮੋਗੇ ਆਉਣਾ ਜਾਂ ਫਿਰ ਕਿਸੇ ਨੇ amritsar ਵਾਲੇ ਪਾਸੇ ਤੋਂ ਆਉਣਾ ਤਾਂ ਇੱਥੇ ਕਿਵੇਂ ਪਹੁੰਚ ਸਕਦੇ ਨੇ?
ਹਾਂਜੀ ਬਿਲਕੁਲ ਜੀ, ਤੁਸੀਂ ਜਿਸੇ ਪਾਸੇ ਵੀ ਆਉਣਾ, ਆਪਾਂ ਗੜਾ ਰੋਡ ਦੇ ਉੱਪਰ ਆ। ਔਰ ਮੇਨ ਜਿਹੜੀ ਜਦੋਂ ਤੁਸੀਂ ਗੜਾ ਰੋਡ ਤੇ ਆਉਂਦੇ ਹੋ, ਤਾਜ ਟਾਵਰ ਪੁੱਛ ਲਓ ਨਾ, ਉਹਦੇ ਨਾਲ ਹੀ ਅਗਲੇ ਬੰਨੇ ਆਪਣਾ ਹਸਪੀਟਲ ਆ, ਉਸ ਰੋਡ ਦੇ ਉੱਪਰ ਹੀ ਆ ਬਿਲਕੁਲ। ਬੱਸ ਸਟੈਂਡ ਤੋਂ ਮਾਤਰ 3 ਤੋਂ 4 ਮਿੰਟ ਦਾ ਰਸਤਾ ਜੀ, ਸਿੱਧਾ ਕਿਸੇ ਪਾਸੇ ਨਹੀਂ ਮੁੜਨਾ। ਬੱਸ ਸਟੈਂਡ ਤੋਂ ਸਿੱਧਾ ਗੜਾ ਰੋਡ ਆਉਣਾ, ਗੜਾ ਰੋਡ ਤੋਂ ਅੱਗੇ ਆ ਕੇ ਡਿਵਾਈਡਰ ਜਿੱਥੇ ਖਤਮ ਹੋ ਜਾਂਦਾ, ਜਦੋਂ ਡਿਵਾਈਡਰ ਖਤਮ ਹੋ ਜਾਏਗਾ, ਜਦੋਂ ਤੁਸੀਂ ਖੱਬੇ ਪਾਸੇ ਝਾਤੀ ਮਾਰੋਗੇ ਤੁਹਾਨੂੰ ਸਾਹਮਣੇ ਨਾਗੀ ਇਲੈਕਟ੍ਰੋਪੈਥਿਕ ਸੈਂਟਰ ਨਜ਼ਰ ਆਵੇਗਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ ਤੇ ਕਰਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ। ਹਕੀਕਤ ਟੀਵੀ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ, ਸੋ ਇਹ ਗੱਲਬਾਤ ਹੈਗੀ ਜਿਹੜੀ ਅਸੀਂ ਤੁਹਾਡੀ ਕਰਾਈ ਹੈ ਔਰ ਉਮੀਦ ਕਰਦਾ ਕਿ ਜਿਹੜੇ 8 ਤਰੀਕ ਵਾਲੇ ਜਿਹੜੇ ਦਿਨ ਹੈਗੇ ਇੱਥੇ 8 ਤਰੀਕ ਨੂੰ, 8 ਸਤੰਬਰ ਨੂੰ, ਯਾਨੀ ਕਿ 8 ਸਤੰਬਰ ਨੂੰ ਤੁਸੀਂ ਇੱਥੇ ਜਿਹੜੇ ਨੁਸਖੇ ਫਾਰਮੂਲੇ ਇਹਨਾਂ ਨੇ ਸਾਂਝੇ ਕੀਤੇ ਨੇ ਉਸ ਚੀਜ਼ ਨੂੰ ਲੈ ਕੇ ਤੁਸੀਂ ਜਾਣਕਾਰੀ 'ਚ ਅਗਰ ਆਪਣਾ ਵਾਧਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਿਲ ਸਕਦੇ ਹੋ। ਪਰ ਇੱਕ ਗੱਲ ਹੋਰ ਹੈਗੀ ਹੈ, ਜਦੋਂ ਅਸੀਂ ਕੁਦਰਤ ਨਾਲ ਮਿਲਦੇ ਹਾਂ, ਜਿਸ ਤਰੀਕੇ ਨਾਲ ਨਾਗੀ ਸਾਹਿਬ ਨੇ ਕਿਹਾ ਕਿ ਜਦੋਂ ਅਸੀਂ ਕੁਦਰਤ ਨਾਲ ਜੁੜ ਜਾਂਦੇ ਹਾਂ ਤਾਂ ਕੁਦਰਤ ਵੀ ਸਾਨੂੰ ਆਪਣੇ ਨਾਲ ਜੋੜ ਲੈਂਦੀ ਹੈ, ਤੇ ਫਿਰ ਜਦੋਂ ਕੁਦਰਤ ਬੰਦਿਆਂ ਦਾ ਆਪਸ ਦੇ ਵਿੱਚ ਮੇਲ ਹੁੰਦਾ ਹੈ ਤਾਂ ਉਦੋਂ ਫਿਰ ਜਿਹੜੀ ਤੰਦਰੁਸਤੀ ਵਾਲਾ ਜ਼ਿੰਦਗੀ ਹੈਗੀ ਹੈ, ਤੰਦਰੁਸਤੀ ਵਾਲੀ ਅਸੀਂ ਕਹਿ ਲਈਏ ਕਿ ਉਮਰ ਹੈਗੀ ਹੈ, ਉਸ ਦੇ ਵਿੱਚ ਲਾਜ਼ਮਨ ਵਾਧਾ ਹੋਣਾ ਜਿਹੜਾ ਉਹ ਜ਼ਰੂਰੀ ਹੋ ਜਾਂਦਾ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਇੱਕ ਨੰਬਰ ਹੈਗਾ ਅਸੀਂ ਜਿਹੜਾ ਉਹ ਦਿੱਤਾ ਹੈ ਨਾਗੀ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਸੰਡੇ ਵਾਲੇ ਦਿਨ ਤੁਹਾਡਾ ਇੰਤਜ਼ਾਰ ਰਹੇਗਾ। ਧੰਨਵਾਦ।